Punjab 'ਚ ਆਏ ਹੜ੍ਹ ਤੋਂ ਬਾਅਦ ਜੋ ਨੁਕਸਾਨ ਹੋਇਆ, ਉਸ ਨੂੰ ਲੈ ਕੇ Punjab ਦੀ ਸਿਆਸਤ ਲਗਾਤਾਰ ਗਰਮਾਉਂਦੀ ਨਜ਼ਰ ਆ ਰਹੀ ਹੈ। ਸਭ ਤੋਂ ਵੱਡਾ ਮਸਲਾ ਜਿਹੜਾ ਬੀਤੇ ਦਿਨ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ, ਉਸ ਮੀਟਿੰਗ ਨੂੰ ਲੈ ਕੇ ਕੁਝ ਅੰਦਰਲੀਆਂ ਗੱਲਾਂ ਜੋ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਇਸ ਪੂਰੇ ਮਸਲੇ ਤੇ ਹੋ ਰਹੀ ਸਿਆਸਤ ਨੂੰ ਬੇਪਰਦਾ ਕਰ ਦਿੱਤਾ। ਕੀ ਕੁਝ ਉਹ ਗੱਲ ਹੋਈ ਹੈ, ਕਿਸ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਤੇ ਸਭ ਤੋਂ ਵੱਡੀ ਗੱਲ ਕਿ ਆਖਿਰਕਾਰ ਅੰਦਰ ਹੋਈ ਇਸ ਗੱਲਬਾਤ ਤੋਂ ਬਾਅਦ ਕੌਣ Punjab 'ਚ ਝੂਠ ਬੋਲ ਰਿਹਾ ਹੈ ਤੇ ਕੌਣ ਸੱਚ ਬੋਲ ਰਿਹਾ ਹੈ, ਅੱਜ ਇਸ ਰਿਪੋਰਟ ਦੇ ਵਿੱਚ ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੁਸੀਂ ਵੇਖ ਰਹੇ ਹੋ Point of Punjab ਤੇ ਅੱਜ ਅਸੀਂ ਗੱਲ ਕਰਾਂਗੇ Punjab ਦੇ ਵਿੱਚ ਹੜ੍ਹਾਂ ਤੋਂ ਬਾਅਦ ਹੋਏ ਨੁਕਸਾਨ ਨੂੰ ਲੈ ਕੇ, ਰਾਹਤ ਪੈਕੇਜ ਨੂੰ ਲੈ ਕੇ ਜੋ ਸਿਆਸਤ ਹੋ ਰਹੀ ਹੈ। ਬੀਤੇ ਦਿਨ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਸ਼ਾਮ ਦੇ ਸਮੇਂ ਮਿਲਦੇ ਨੇ। ਸ਼ਾਮ ਦਾ ਸਮਾਂ ਸੀ ਔਰ ਜਦੋਂ ਮੁਲਾਕਾਤ ਤੋਂ ਬਾਅਦ ਬਾਹਰ ਆਉਂਦੇ ਨੇ ਤਾਂ ਉਹ ਸ਼ਾਮ ਦੇ ਸਮੇਂ ਨੂੰ ਲੈ ਕੇ ਜੋ ਹਾਲਾਤ ਹੁੰਦੇ ਨੇ, ਉਹ ਮੀਡੀਆ ਨਾਲ ਗੱਲਬਾਤ ਦੌਰਾਨ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ। ਮੈਂ ਸ਼ਾਮ ਦੇ ਸਮੇਂ ਵਾਲੇ ਹਾਲਾਤ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਮੁੱਖ ਮੰਤਰੀ ਜਦੋਂ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ ਤੇ ਗੱਲਬਾਤ ਦੌਰਾਨ ਉਹ ਸ਼ਾਮ ਦੇ ਸਮੇਂ ਵਾਲੇ ਹਾਵ ਭਾਵ ਸਿੱਧੇ ਤੌਰ ਤੇ ਨਜ਼ਰ ਆ ਰਹੇ ਸੀ। ਖੈਰ, ਗੱਲ ਸ਼ਾਮ ਦੀ ਹੈ, ਸ਼ਾਮ ਤੇ ਹੀ ਰਹਿਣ ਦਿੰਦੇ ਹਾਂ, ਪਰ ਮਸਲੇ ਤੇ ਆਉਂਦੇ ਹਾਂ। ਮਸਲਾ ਰਾਹਤ ਫੰਡਾਂ ਨੂੰ ਲੈ ਕੇ ਹੈ। ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਹਿੰਦੇ ਨੇ ਕਿ ਮੈਂ ਪੈਕੇਜ ਦੀ ਮੰਗ ਕਰਕੇ ਆਇਆ, ਉਹਨਾਂ ਨੂੰ ਸਾਰੀ ਜਾਣਕਾਰੀ ਦੇ ਕੇ ਆਇਆ ਤੇ ਇਹ ਵੀ ਦੱਸ ਕੇ ਆਇਆ ਕਿ ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਗਿਆ ਹੈ ਤੇ ਅੱਗੇ ਹੋਰ ਰਿਪੋਰਟ ਤਿਆਰ ਕਰਨ ਤੋਂ ਬਾਅਦ ਕਿੰਨੇ ਕੁ ਦਾ ਆਂਕਲਨ ਹੋਰ ਕੀਤਾ ਜਾਏਗਾ। ਸੋ ਇਸ ਤੌਰ ਤੇ ਫੌਰੀ ਤੌਰ ਤੇ ਮਦਦ ਚਾਹੀਦੀ ਹੈ। ਸੋਲਾਂ ਸੌ ਕਰੋੜ ਰੁਪਏ ਜਿਹੜੇ ਕਿ ਪ੍ਰਧਾਨ ਮੰਤਰੀ ਵੱਲੋਂ ਬੀਤੇ ਦਿਨ ਹੀ ਐਲਾਨੇ ਗਏ ਸੀ, ਉਸ ਨੂੰ ਮੁੱਖ ਮੰਤਰੀ ਨੇ ਸਿੱਧੇ ਤੌਰ ਤੇ ਊਂਠ ਦੇ ਮੂੰਹ ਵਿੱਚ ਜੀਰੇ ਵਾਲੀ ਗੱਲ ਕਰ ਦਿੱਤੀ ਹੈ। ਮੁੱਖ ਮੰਤਰੀ ਦਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਇਹ ਦੱਸ ਦਈਏ ਕਿ ਮੁੱਖ ਮੰਤਰੀ ਦਾ ਬਿਆਨ ਤੇ ਉਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਵੱਲੋਂ ਇਹ ਇੱਕ ਪ੍ਰੈਸ ਨੋਟ ਜਾਰੀ ਕਰਕੇ ਜੋ ਗੱਲ ਸਾਹਮਣੇ ਆਈ ਹੈ, ਦੋਵੇਂ ਬਹੁਤ ਅਲੱਗ ਨੇ। ਅੰਦਰ ਕੀ ਕੁਝ ਗੱਲ ਹੋਈ ਹੈ, ਉਹਦੀਆਂ ਸਾਰੀਆਂ ਪਰਤਾਂ ਖੁੱਲੀਆਂ ਨੇ, ਯਾਨੀ ਕਿ ਬਹੁਤ ਸਾਰੇ ਝੂਠ ਬੇਨਕਾਬ ਹੋਏ ਨੇ। ਪਰ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਬਿਆਨ ਸੁਣ ਲਓ।
ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋਈ, ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ Punjab ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ। ਪੰਜ ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, ਵੀਹ ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ ਬੱਤੀ ਸੌ ਸਕੂਲ ਟੁੱਟ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਪੱਚੀ ਸੌ ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ, ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ। ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਤੇ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਮਾਲਕ ਨੇ, ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ।
ਹੋਰ ਪੈਕੇਜ ਦੀ ਮੰਗ ਕੀਤੀ ਹੈ, ਜੋ ਹੁਣ ਤੱਕ ਆਇਆ ਉਹ ਊਂਠ ਦੇ ਮੂੰਹ ਵਿੱਚ ਜੀਰਾ। ਜਦਕਿ ਕੇਂਦਰੀ ਗ੍ਰਹਿ ਮੰਤਰੀ ਵੱਲੋਂ ਜਾਂ ਸਿੱਧੇ ਤੌਰ ਤੇ ਕਹੀਏ ਕਿ ਭਾਰਤ ਸਰਕਾਰ ਵੱਲੋਂ ਜੋ ਤੱਥ ਇਸ ਮੀਟਿੰਗ ਤੋਂ ਬਾਅਦ ਪੇਸ਼ ਕੀਤੇ ਗਏ ਨੇ, ਉਹ ਪੰਜਾਬ ਸਰਕਾਰ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਸ ਬਿਆਨ ਤੇ ਕਈ ਸਵਾਲੀਆ ਨਿਸ਼ਾਨ ਖੜੇ ਕਰਦੇ ਨੇ। ਪ੍ਰੈਸ ਨੋਟ ਜਾਰੀ ਕਰਕੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਸ ਮੁਲਾਕਾਤ ਦੇ ਵਿੱਚ ਅਮਿਤ ਸ਼ਾਹ ਨੇ ਭਰੋਸਾ ਦਿੱਤਾ ਕਿ ਮੋਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਹੜ੍ਹ ਪ੍ਰਭਾਵਿਤਾਂ ਦੀ ਹਰ ਸੰਭਵ ਮਦਦ ਲਈ ਵਚਨਬੱਧ ਹੈ। ਜਿਹੜੀ ਦੂਜੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਨੁਕਸਾਨ ਤੋਂ ਜਾਣੂ ਕਰਵਾਇਆ ਤੇ ਵਾਧੂ ਫੰਡਾਂ ਦੀ ਮੰਗ ਕੀਤੀ। ਇਹ ਗੱਲ ਮੁੱਖ ਮੰਤਰੀ ਵੀ ਕਹਿ ਰਹੇ ਨੇ, ਪਰ ਇਸ ਤੋਂ ਬਾਅਦ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ ਉਹ ਤੁਹਾਨੂੰ ਹੈਰਾਨ ਕਰ ਦੇਗੀ। ਇਹ ਵੀਡੀਓ ਥੋੜੀ ਜੀ ਦੇਰ ਤੱਕ ਟਿਕ ਕੇ ਸੁਣੋ ਜ਼ਰੂਰ। ਉਸ ਤੋਂ ਬਾਅਦ ਜੋ ਗੱਲ ਨਿਕਲ ਕੇ ਆਈ ਕਿ ਜੀ ਗ੍ਰਹਿ ਮੰਤਰੀ ਨੇ, ਅਮਿਤ ਸ਼ਾਹ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਸਿੱਧੇ ਤੌਰ ਤੇ ਕਹਿਤਾ ਕਿ ਕੇਂਦਰ ਨੇ ਪੰਜਾਬ ਕੋਲ ਭਾਰਤ ਸਰਕਾਰ ਦੇ ਨਿਯਮਾਂ ਅਨੁਸਾਰ ਤੁਰੰਤ ਰਾਹਤ ਅਤੇ ਬਹਾਲੀ ਲਈ ਐਸ ਡੀ ਆਰ ਐਫ ਯਾਨੀ ਕਿ ਸਟੇਟ ਡਿਜ਼ਾਸਟਰ ਰਿਲੀਫ ਫੰਡ ਵਿੱਚ ਬਾਰਾਂ ਹਜ਼ਾਰ ਪੰਜ ਸੌ ਨੱਬੇ ਕਰੋੜ ਰੁਪਏ ਮੌਜੂਦ ਨੇ। ਯਾਨੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਿੱਧੇ ਤੌਰ ਤੇ ਝਾੜ ਪਾਈ ਕਿ ਤੁਸੀਂ ਵਾਧੂ ਫੰਡ ਦੀ ਮੰਗ ਕਰ ਰਹੇ ਹੋ, ਪੈਕੇਜ ਦੀ ਮੰਗ ਕਰ ਰਹੇ ਹੋ, ਪਰ ਕੇਂਦਰ ਸਰਕਾਰ ਦੇ ਐਸ ਡੀ ਆਰ ਐਫ ਦੇ ਫੰਡ ਦੇ ਵਿੱਚ ਜੋ ਗਿਆ ਪੈਸਾ ਬਾਰਾਂ ਹਜ਼ਾਰ ਪੰਜ ਸੌ ਨੱਬੇ ਕਰੋੜ, ਉਹ ਤੇ ਤੁਹਾਡੇ ਕੋਲ ਪਹਿਲਾਂ ਹੀ ਪਿਆ, ਫੌਰੀ ਰਾਹਤ ਉਹਦੇ ਤੋਂ ਕਿਉਂ ਨਹੀਂ ਸ਼ੁਰੂ ਕੀਤੀ ਜਾਂਦੀ? ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੌਂ ਸਤੰਬਰ ਨੂੰ ਜਦੋਂ ਪੰਜਾਬ ਦਾ ਦੌਰਾ ਕੀਤਾ ਸੀ, ਜਾਇਜ਼ਾ ਲਿਆ ਸੀ, ਉਦੋਂ ਸੋਲਾਂ ਸੌ ਕਰੋੜ ਰੁਪਏ ਦੇ ਪੈਕੇਜ ਦਾ ਐਲਾਨ ਕੀਤਾ ਸੀ। ਕੇਂਦਰੀ ਗ੍ਰਹਿ ਮੰਤਰੀ ਨੇ ਇਹ ਜਾਣਕਾਰੀ ਮੁੱਖ ਮੰਤਰੀ ਨੂੰ ਦਿੱਤੀ ਕਿ ਇਸ ਵਿੱਚੋਂ ਅੱਠ ਸੌ ਪੰਜ ਕਰੋੜ ਰੁਪਏ, ਜਿਨ੍ਹਾਂ ਦੇ ਵਿੱਚ ਐਨ ਐਚ ਏ ਆਈ ਵੱਲੋਂ ਇੱਕ ਸੌ ਸੱਤਰ ਕਰੋੜ ਰੁਪਏ ਵੀ ਦਿੱਤੇ ਗਏ ਨੇ ਸੜਕਾਂ ਲਈ, ਉਹ ਪਹਿਲਾਂ ਹੀ ਜਾਰੀ ਕੀਤੇ ਗਏ ਨੇ, ਬਾਕੀ ਰਕਮ ਰਾਜ ਸਰਕਾਰ ਵੱਲੋਂ ਵੇਰਵੇ ਜਮ੍ਹਾਂ ਕਰਾਉਣ ਤੋਂ ਬਾਅਦ ਦਿੱਤੀ ਜਾਏਗੀ। ਹੁਣ ਸੋਲਾਂ ਸੌ ਕਰੋੜ ਦਾ ਸਵਾਲ ਖੜਾ ਹੋ ਰਿਹਾ ਸੀ ਕਿ ਉਹ ਆਇਆ ਨਹੀਂ। ਕੇਂਦਰੀ ਗ੍ਰਹਿ ਮੰਤਰੀ ਨੇ ਕਿਹਾ ਕਿ ਜੀ ਅੱਠ ਸੌ ਪੰਜ ਕਰੋੜ ਰੁਪਏ ਜਾ ਚੁੱਕੇ ਨੇ, ਬਾਕੀ ਜਿਵੇਂ ਤੁਸੀਂ ਰਿਪੋਰਟ ਸਬਮਿਟ ਕਰੋਗੇ ਹੋਰ ਪੈਸੇ ਵੀ ਆ ਜਾਣਗੇ। ਯਾਨੀ ਕਿ ਇੱਥੇ ਵੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਬੇਪਰਦਾ ਹੁੰਦੀ ਨਜ਼ਰ ਆਈ। ਉਸ ਤੋਂ ਬਾਅਦ ਪੰਜਾਬ ਦੇ ਮੈਮੋਰੈਂਡਮ ਤੋਂ ਪਹਿਲਾਂ ਹੀ ਤਿੰਨ ਛੇ ਸਤੰਬਰ ਤੱਕ ਇੱਕ ਅੰਤਰ ਮੰਤਰਾਲੇ ਕੇਂਦਰੀ ਟੀਮ, ਜਿਹਨੂੰ ਕਿ ਆਈਐਮਸੀਟੀ ਕਿਹਾ ਜਾਂਦਾ, ਉਹ ਭੇਜੀ ਗਈ ਸੀ। ਇਹ ਗੱਲ ਅਮਿਤ ਸ਼ਾਹ ਕਹਿ ਰਹੇ ਨੇ ਮੁੱਖ ਮੰਤਰੀ ਨੂੰ, ਅੰਦਰਲੀ ਗੱਲ ਦੱਸ ਰਿਹਾ। ਔਰ ਉਹਨਾਂ ਨੇ ਕਿਹਾ ਕਿ ਰਾਜ ਸਰਕਾਰ ਨੇ ਅਜੇ ਤੱਕ ਇੱਕ ਵਿਸਤ੍ਰਿਤ ਰਿਪੋਰਟ ਜਮ੍ਹਾਂ ਨਹੀਂ ਕਰਾਈ ਹੈ, ਜਮ੍ਹਾਂ ਕਰਾਉਣ ਤੋਂ ਬਾਅਦ ਹੋਰ ਸਹਾਇਤਾ ਤੇ ਵਿਚਾਰ ਕੀਤਾ ਜਾਏਗਾ। ਯਾਨੀ ਕਿ ਅਸੀਂ ਜਾ ਕੇ ਫੰਡ ਦੀ ਮੰਗ ਕਰ ਰਹੇ ਮੁੱਖ ਮੰਤਰੀ, ਪਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅੱਗੋਂ ਕਹਿ ਰਹੇ ਨੇ ਕਿ ਤੁਸੀਂ ਕੋਈ ਰਿਪੋਰਟ ਤੇ ਹੁਣ ਤੱਕ ਜਮ੍ਹਾਂ ਨਹੀਂ ਕਰਾਈ, ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਉਹ ਜਮ੍ਹਾਂ ਕਰਾਓ, ਉਸ ਤੋਂ ਬਾਅਦ ਉਸ ਤੇ ਵੀ ਵਿਚਾਰ ਕੀਤਾ ਜਾਏਗਾ। ਫਿਰ ਉਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਰਾਜ ਰਿਕਵਰੀ ਅਤੇ ਪੁਨਰ ਨਿਰਮਾਣ ਯੋਜਨਾਵਾਂ ਤਿਆਰ ਕਰ ਸਕਦੇ ਹਨ ਕੇਂਦਰ ਸਰਕਾਰ, ਤੇ ਐਮਐਚਏ ਨੇ ਪਹਿਲਾਂ ਹੀ ਐਸਡੀਆਰਐਫ, ਐਨਡੀਆਰਐਫ ਅਧੀਨ ਆਰ ਐਂਡ ਆਰ ਫੰਡਿੰਗ ਲਈ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਮੈਂ ਤੇ ਜਿਹੜਾ ਗ੍ਰਹਿ ਮੰਤਰਾਲੇ ਦਾ ਕੰਮ ਹੈ ਉਹ ਜਿਹੜਾ ਹੈਗਾ ਕਿ ਰਾਜ ਰਿਕਵਰੀ ਅਤੇ ਪੁਨਰ ਨਿਰਮਾਣ ਯੋਜਨਾਵਾਂ ਤੁਸੀਂ ਆਪ ਤਿਆਰ ਕਰ ਸਕਦੇ ਹੋ, ਮੈਂ ਤੇ ਆਲਰੇਡੀ ਐਸਡੀਆਰਐਫ ਔਰ ਐਨਡੀਆਰਐਫ ਅਧੀਨ ਆਰ ਐਂਡ ਆਰ ਦਾ ਜਿਹੜਾ ਫੰਡ ਹੁੰਦਾ ਉਹਦੇ ਲਈ ਕਹਿ ਚੁੱਕਿਆ। ਸੋ ਬਾਹਰ ਆ ਕੇ ਮੁੱਖ ਮੰਤਰੀ ਨੇ ਜੋ ਕਿਹਾ, ਅੰਦਰਲੀਆਂ ਗੱਲਾਂ ਉਸ ਤੋਂ ਬਿਲਕੁਲ ਅਲੱਗ ਨੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਮਸਲੇ ਤੇ ਸਿਆਸਤ ਹੋਰ ਭਖਦੀ ਨਜ਼ਰ ਆਏਗੀ। ਪਰ ਇਸ ਰਿਪੋਰਟ ਨੂੰ, ਇਸ ਅੰਦਰਲੀ ਗੱਲਬਾਤ ਨੂੰ ਸੁਣਨ ਤੋਂ ਬਾਅਦ ਤੁਸੀਂ ਆਪ ਅੰਦਾਜ਼ਾ ਲਾਓ ਕਿ ਹੜ੍ਹਾਂ ਤੇ ਸਿਆਸਤ ਹੜ ਗਈ ਹੈ ਪੰਜਾਬ ਦੀ, ਪਰ ਹੁਣ ਉਸ ਪਾਣੀ ਨਾਲ ਸਿਆਸੀ ਸਿੰਚਾਈ ਕੀਤੀ ਜਾ ਰਹੀ ਹੈ ਹੜ੍ਹਾਂ ਦੇ ਪਾਣੀ ਨਾਲ। ਹੁਣ ਕਾਮਯਾਬ ਇਸ ਸਿਆਸੀ ਫਸਲ ਨੂੰ ਵੱਢਣ 'ਚ ਕੌਣ ਹੋਏਗਾ, ਇਹ ਵੇਖਣ ਵਾਲੀ ਗੱਲ ਹੋਏਗੀ।